ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। ਤੇ ਤੁਸੀਂ ਸਾਰੇ ਕਿਸਾਨ ਵੀਰ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਗੱਲ ਕਰਦੇ ਸੀ ਮੰਡੀਆਂ ਦੇ ਰੇਟ ਬਾਰੇ, ਜਿਹੜੇ ਰੇਟ ਨੇ ਵਧਣੇ ਸ਼ੁਰੂ ਹੋ ਗਏ ਨੇ ਦੁਬਾਰਾ ਬਾਸਮਤੀ ਦੇ ਪੰਦਰਾਂ ਸੌ ਨੌਂ ਦੇ, ਅਠਾਰਾਂ ਸੰਤਾਲੀ, ਸੋਲਾਂ ਬਾਨਵੇਂ ਦੇ। ਤੇ ਉਹ ਜਿਹੜੇ ਰੇਟ ਨੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਕੀ ਕੀ ਰੇਟ ਜਿਹੜੀ ਮੰਡੀਆਂ ਦੇ ਵਿੱਚ ਅੱਗ ਅੱਜ ਵਿਕੀ ਆ। ਤੇ ਜਿਹੜੇ ਵੀਰ ਨਵੇਂ ਜੁੜਦੇ ਆ, ਆਪਣੇ ਚੈਨਲ ਨੂੰ ਜਰੂਰ ਘੰਟੀ ਵਾਲਾ ਬਟਨ ਦਬਾ ਕੇ ਤੁਸੀਂ ਸਬਸਕ੍ਰਾਈਬ ਕਰ ਲਓ, ਤਾਂ ਜੋ ਵੀ ਆਪਾਂ ਜਾਣਕਾਰੀ ਸਾਂਝੀ ਕਰਦੇ ਹਾਂ ਤੁਹਾਡੇ ਤੱਕ ਜਿਹੜੀ ਉਹ ਪਹੁੰਚ ਸਕੇ। ਪਹਿਲਾਂ ਆਪਾਂ ਗੱਲ ਕਰਦੇ ਹਾਂ ਹਰਿਆਣੇ ਦੀਆਂ ਮੰਡੀਆਂ ਦੇ ਵਿੱਚ ਜਿਹੜੇ ਰੇਟ ਨੇ। ਦੇਖੋ, ਕੱਲ੍ਹ ਨੂੰ ਸੌ ਤੋਂ ਦੋ ਸੌ ਰੁਪਏ ਜਿਹੜੇ ਅੱਪ ਹੋਏ ਨੇ ਤੇ ਪੰਜਾਬ ਦੇ ਵਿੱਚ ਕਿੰਨੇ ਹੋਏ ਨੇ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ। ਪਹਿਲਾਂ ਹਰਿਆਣੇ ਦੀ ਮੰਡੀ ਦੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਜਿਹੜੇ ਕਰਦੇ ਹਾਂ। ਟੋਹਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਵਿਕੀ ਅੱਜ ਛੱਬੀ ਸੌ ਤੋਂ ਲੈ ਕੇ ਤੇਤੀ ਸੌ ਸੱਠ ਰੁਪਏ। ਕੈਂਥਲ ਮੰਡੀ ਦੇ ਵਿੱਚ ਇਕੱਤੀ ਸੌ ਪਚਾਸੀ ਰੁਪਏ ਤੋਂ ਲੈ ਕੇ ਬੱਤੀ ਸੌ ਪੱਚੀ ਰੁਪਏ ਤੱਕ ਵਿਕੀ ਆ। ਕਰਨਾਲ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ ਤੱਕ ਵਿਕਿਆ। ਇੰਦਰੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਤਿੰਨ ਹਜ਼ਾਰ ਰੁਪਏ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ ਵਿਕਿਆ। ਨਰਵਾਣਾ ਮੰਡੀ ਦੇ ਵਿੱਚ ਬੱਤੀ ਸੌ ਰੁਪਏ ਤੱਕ ਵਿਕਿਆ। ਲਾਡਵਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਪਚਾਨਵੇਂ ਰੁਪਏ ਤੱਕ ਵਿਕਿਆ। ਤੇ ਸੰਬਾਲਖਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਅਠਾਈ ਸੌ ਤੋਂ ਲੈ ਕੇ ਬੱਤੀ ਸੌ ਰੁਪਏ ਤੱਕ। ਤਰਾਵੜੀ ਮੰਡੀ ਦੇ ਵਿੱਚ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਇਕੱਤੀ ਰੁਪਏ ਤੱਕ। ਚੀਕਾ ਮੰਡੀ ਦੇ ਵਿੱਚ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪੈਂਤੀ ਰੁਪਏ ਤੱਕ। ਤੇ ਪਲਵਲ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਤਿੰਨ ਹਜ਼ਾਰ ਪਝੱਤਰ ਰੁਪਏ। ਰਦੌਰ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਉਨੱਤੀ ਸੌ ਪੰਜਾਹ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ ਤੱਕ। ਤੇ ਸਿਰਸਾ ਦੇ ਵਿੱਚ ਬੱਤੀ ਸੌ ਤੋਂ ਲੈ ਕੇ ਤੇਤੀ ਸੌ ਇਕਾਹਠ ਰੁਪਏ ਤੱਕ ਜਿਹੜਾ ਇਹ ਵਿਕਿਆ। ਗਰੌਂਡਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਇਕੱਤੀ ਸੌ ਰੁਪਏ। ਤੇ ਦਿੱਲੀ ਦੀ ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਪੱਚੀ ਸੌ ਤੋਂ ਲੈ ਕੇ ਇਕੱਤੀ ਸੌ ਅੱਸੀ ਰੁਪਏ ਤੱਕ ਜਿਹੜਾ ਵਿਕਿਆ। ਤੇ ਸਫੀਦੋਂ ਮੰਡੀ ਦੇ ਵਿੱਚ, ਹਰਿਆਣੇ ਦੀ ਮੰਡੀ ਇਹ, ਪੰਦਰਾਂ ਸੌ ਨੌਂ ਝੋਨਾ ਜਿਹੜਾ ਤਿੰਨ ਹਜ਼ਾਰ ਪੰਜਾਹ ਤੋਂ ਬੱਤੀ ਸੌ ਰੁਪਏ ਤੱਕ ਵਿਕਿਆ। ਗਨੌਰ ਮੰਡੀ ਦੇ ਵਿੱਚ ਇਕੱਤੀ ਸੌ ਇਕਤਾਲੀ ਰੁਪਏ ਵਿਕਿਆ। ਕੁਰੂਕਸ਼ੇਤਰ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਉਨੱਤੀ ਸੌ ਪੰਜਾਹ ਤੋਂ ਲੈ ਕੇ ਬੱਤੀ ਸੌ ਪਚਾਸੀ ਰੁਪਏ ਤੱਕ ਵਿਕਿਆ। ਪਿਪਲੀ ਮੰਡੀ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਉਨੱਤੀ ਸੌ ਤੋਂ ਲੈ ਕੇ ਬੱਤੀ ਸੌ ਪਚਾਨਵੇਂ ਰੁਪਏ ਤੱਕ। ਰਤੀਏ ਦੇ ਵਿੱਚ ਪੰਦਰਾਂ ਸੌ ਨੌਂ ਝੋਨਾ ਜਿਹੜਾ ਤੇਤੀ ਸੌ ਚਾਲੀ ਰੁਪਏ ਵਿਕਿਆ। ਤੇ ਗੁਹਾਨਾ ਦੇ ਵਿੱਚ ਉਨੱਤੀ ਸੌ ਤੋਂ ਲੈ ਕੇ ਇਕੱਤੀ ਸੌ ਛਿਆਨਵੇਂ ਰੁਪਏ ਤੱਕ ਵਿਕਿਆ ਪੰਦਰਾਂ ਸੌ ਨੌਂ ਝੋਨਾ। ਅਸੰਧ ਦੇ ਵਿੱਚ ਇਕੱਤੀ ਸੌ ਸੱਠ ਰੁਪਏ ਵਿਕਿਆ। ਤੇ ਉਜਲਾਨਾ ਦੇ ਵਿੱਚ ਬੱਤੀ ਸੌ ਪੰਜਾਹ ਰੁਪਏ ਵਿਕਿਆ। ਜਾਖਲ ਦੇ ਵਿੱਚ ਬੱਤੀ ਸੌ ਸਤਾਨਵੇਂ ਤੋਂ ਲੈ ਕੇ ਬੱਤੀ ਸੌ ਬਿਆਸੀ ਰੁਪਏ, ਬੱਤੀ ਸੌ ਬਿਆਸੀ ਤੋਂ ਲੈ ਕੇ ਬੱਤੀ ਸੌ ਸਤਾਨਵੇਂ ਰੁਪਏ ਤੱਕ ਵਿਕਿਆ। ਉਚਾਣਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਬੱਤੀ ਸੌ ਤੀਹ ਰੁਪਏ ਵਿਕਿਆ। ਸੋਨੀਪਤ ਦੇ ਵਿੱਚ ਬੱਤੀ ਸੌ ਇਕਵੰਜਾ ਰੁਪਏ ਵਿਕਿਆ। ਫਤਿਹਾਬਾਦ ਦੇ ਵਿੱਚ ਬੱਤੀ ਸੌ ਸੱਤਰ ਰੁਪਏ ਜਿਹੜਾ ਪੰਦਰਾਂ ਸੌ ਨੌ ਝੋਨਾ ਜਿਹੜਾ ਇਹ ਵਿਕਿਆ। ਉਸ ਤੋਂ ਅੱਗੇ ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਕੀ ਰੇਟ ਜਿਹੜਾ ਰਿਹਾ ਅੱਜ। ਤਰਨ ਤਾਰਨ ਦੇ ਵਿੱਚ ਛੱਬੀ ਸੌ ਤੋਂ ਲੈ ਕੇ ਤੇਤੀ ਸੌ ਚਾਲੀ ਰੁਪਏ ਤੱਕ ਵਿਕਿਆ। ਫਾਜ਼ਿਲਕਾ ਦੇ ਵਿੱਚ ਤਿੰਨ ਹਜ਼ਾਰ ਇਕਹੱਤਰ ਤੋਂ ਲੈ ਕੇ ਬੱਤੀ ਸੌ ਇਕਹੱਤਰ ਤੱਕ ਬੋਲੀ ਜਾਰੀ ਹੈ ਹਜੇ। ਖੰਨਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਝੋਨਾ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਸੱਤਰ ਰੁਪਏ ਤੱਕ। ਕੋਟਕਪੂਰਾ ਦੇ ਵਿੱਚ ਉਨੱਤੀ ਸੌ ਤੋਂ ਲੈ ਕੇ ਤੇਤੀ ਸੌ ਅੱਸੀ ਰੁਪਏ ਤੱਕ ਜਿਹੜਾ ਪੰਦਰਾਂ ਸੌ ਨੌ ਝੋਨਾ ਵਿਕਿਆ। ਸਮਾਣਾ ਮੰਡੀ ਦੇ ਵਿੱਚ ਉਨੱਤੀ ਸੌ ਪੰਜਾਹ ਤੋਂ ਲੈ ਕੇ ਬੱਤੀ ਸੌ ਨੱਬੇ ਰੁਪਏ ਤੱਕ ਬੋਲੀ ਜਾਰੀ ਆ। ਫਰੀਦਕੋਟ ਦੇ ਵਿੱਚ ਤਿੰਨ ਹਜ਼ਾਰ ਤੋਂ ਲੈ ਕੇ ਤੇਤੀ ਸੌ ਛਿਆਹਠ ਰੁਪਏ ਤੱਕ ਜਿਹੜਾ ਵਿਕਿਆ। ਅਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਸਤਾਈ ਸੌ ਤੋਂ ਲੈ ਕੇ ਬੱਤੀ ਸੌ ਤੀਹ ਰੁਪਏ ਤੱਕ ਪੰਦਰਾਂ ਸੌ ਨੌ ਝੋਨਾ ਵਿਕਿਆ। ਬੁਢਲਾਡਾ ਮੰਡੀ ਦੇ ਵਿੱਚ ਬੱਤੀ ਸੌ ਰੁਪਏ ਵਿਕਿਆ ਅਤੇ ਨਾਭਾ ਦੇ ਵਿੱਚ ਬੱਤੀ ਸੌ ਸੱਠ ਰੁਪਏ ਤੋਂ ਲੈ ਕੇ ਬੱਤੀ ਸੌ ਸੱਤਰ ਰੁਪਏ ਤੱਕ। ਪਾਤੜਾਂ ਦੇ ਵਿੱਚ ਅਠਾਈ ਸੌ ਤੋਂ ਲੈ ਕੇ ਤੇਤੀ ਸੌ ਸੱਤਰ ਰੁਪਏ ਤੱਕ ਅਤੇ ਮੌੜ ਦੇ ਵਿੱਚ ਅਠਾਈ ਸੌ ਪਚਵੰਜਾ ਤੋਂ ਲੈ ਕੇ ਬੱਤੀ ਸੌ ਪੰਜਾਹ ਰੁਪਏ। ਰਾਜਪੁਰਾ ਦੇ ਵਿੱਚ ਇਕੱਤੀ ਸੌ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਅਤੇ ਖਨੌਰੀ ਦੇ ਵਿੱਚ ਤਿੰਨ ਹਜ਼ਾਰ ਤੋਂ ਲੈ ਕੇ ਬੱਤੀ ਸੌ ਸੱ ਨੱਬੇ ਰੁਪਏ ਤੱਕ ਵਿਕਿਆ ਅਤੇ ਸੁਨਾਮ ਦੇ ਵਿੱਚ ਤਿੰਨ ਹਜ਼ਾਰ ਪੰਜਾਹ ਤੋਂ ਲੈ ਕੇ ਤੇਤੀ ਸੌ ਰੁਪਏ ਤੱਕ ਜਿਹੜਾ ਪੰਦਰਾਂ ਸੌ ਨੌ ਝੋਨਾ ਮੰਡੀਆਂ ਦੇ ਵਿੱਚ ਵਿਕਿਆ। ਅਤੇ ਇਹ ਨੇ ਅੱਜ ਉੱਨੀ ਤਰੀਕ ਨੂੰ ਮੰਡੀਆਂ ਦੇ ਰੇਟ। ਅਤੇ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ, ਤਾਂ ਜੋ ਵੀ ਕਿਸਾਨ ਵੀਰ ਨੇ ਉਹਨਾਂ ਤੱਕ ਆਪਣੀ ਵੀਡੀਓ ਜ਼ਰੂਰ ਪਹੁੰਚਦੀ ਹੋਵੇ। ਅਤੇ ਵੱਧ ਤੋਂ ਵੱਧ ਆਪਣਾ ਚੈਨਲ ਜਿਹੜਾ ਅਮਨ ਫਾਰਮਰ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਘੰਟੀ ਵਾਲਾ ਬਟਨ ਦਬਾ ਕੇ, ਤਾਂ ਜੋ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਹੋ ਸਕੇ। ਇਹ ਕੱਲ੍ਹ ਦੇ ਨੌ ਸੌ ਦੋ ਸੌ ਰੁਪਏ ਜਿਹੜੇ ਮੰਡੀਆਂ ਦੇ ਵਿੱਚ ਰੇਟ ਜਿਹੜੇ ਤੇਜ਼ ਹੋਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਜਿਹੜੇ ਰੇਟ ਨੇ ਇਸ ਤੋਂ ਵੀ ਵੱਧ ਜਾਣ, ਅਤੇ ਆਪਾਂ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਦੇ ਰਹਾਂਗੇ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਧੰਨਵਾਦ।